ਅੱਜ ਆਏ ਹਾਂ ਆਪਾਂ ਬਾਬਾ ਹੰਸਦਾਸ ਗਊਸ਼ਾਲਾ ਪਿੰਡ ਜੰਗੀਰਾਣਾ ਤੇ ਇੱਥੋਂ ਆਪਾਂ ਕਰਦੇ ਹਾਂ ਆਪਾਂ ਸੇਵਾਦਾਰਾਂ ਨਾਲ ਗੱਲ। ਇਹ ਜਿਹੜੀ ਗਊਸ਼ਾਲਾ ਇਹ ਬਈ ਕਿੱਥੇ ਹੈ ਜਿਹੜੀ ਹੈਗੀ ਆਪਾਂ ਖੜੇ ਹਾਂ ਹੁਣ ਇਸ ਟਾਈਮ?
ਜੈ ਗਊ ਮਾਤਾ ਜੀ। ਇਹ ਗਊਸ਼ਾਲਾ ਬਾਜਕ ਰੋਡ ਦੇ ਉੱਪਰ ਜੰਗੀਰਾਣਾ ਦੇ ਰੋਡ ਦੇ ਉੱਪਰ ਹੈ, ਬਾ- ਝੁੰਬਾ ਰੋਡ ਤੇ ਜੰਗੀਰਾਣਾ, ਆਪਣਾ ਜੰਗੀਰਾਣਾ ਤੇ ਬਾਜਕ ਦੇ ਰੋਡ ਦੇ ਉੱਪਰ ਸੂਏ ਦੇ ਕੋਲੇ।
ਅੱਛਾ, ਜਿਹੜੀ ਤੁਸੀਂ ਇਹ ਸੇਵਾ ਕਰਦੇ ਹੋ ਇੱਥੇ ਰੋਜ਼ ਜਿਹੜਾ ਹੈਗਾ ਇਹ ਪੱਠਾ ਵਗੈਰਾ ਇਹ ਰੋਜ਼ ਕਿੱਥੋਂ ਆਉਂਦੇ ਆ ਇਹ ਫਿਰ?
ਇਹ ਜੀ ਜਿਵੇਂ ਅਲੱਗ-ਅਲੱਗ ਪਿੰਡਾਂ 'ਚ ਲਿਆਉਣੇ, ਜਿਵੇਂ ਪਿਓਰੀ ਪਿੰਡ ਹੋ ਗਿਆ ਜੀ, ਪਿਓਰੀ ਪਿੰਡ ਦੇ ਮੁੰਡੇ ਹੈਗੇ ਅੱਠ ਦਸ ਜਣੇ ਸਨ, ਵਿੱਚ ਬਜ਼ੁਰਗ ਆ ਗਏ, ਸਿਆਣੇ ਆ, ਨਿਆਣੇ ਆ, ਸਾਰੇ ਵਿੱਚ ਹੀ।
ਠੀਕ ਹੈ।
ਤੇ ਜੰਗੀਰਾਣੇ ਤੋਂ, ਬਾਜਕੋਂ, ਝੁੰਬੇ ਤੋਂ ਤੇ ਹੋਰ ਜਿਹੜੇ ਨਾਲ ਨੇੜੇ ਨੇੜੇ ਪਿੰਡ ਆ ਸਾਰਿਆਂ ਤੋਂ, ਉੱਥੋਂ ਕੋਈ ਸਾਨੂੰ ਸੁਨੇਹਾ ਆ ਜਾਂਦਾ ਵੀ ਭਾਈ ਉੱਥੋਂ ਸਾਡੇ ਨੀਰਾ ਵੱਢ ਕੇ ਲੈ ਜਾਓ। ਅਸੀਂ ਉਹ ਜ਼ਿਆਦਾਤਰ ਤਾਂ ਸਾਡਾ ਪਿਓਰੀ ਤੋਂ ਹੀ ਆਉਂਦੇ ਆ।
ਨਹੀਂ, ਅੱਜ ਜਿਵੇਂ ਆਪਾਂ ਟਾਈਮ ਦੇਖਦੇ ਹਾਂ ਕਿ ਲੋਕਾਂ ਕੋਲ ਤਾਂ ਇੱਕ ਮਿੰਟ ਦਾ ਟਾਈਮ ਵੀ ਹੈ ਨਹੀਂ, ਲੋਕ ਤਾਂ ਮੋ- ਮੋਬਾਈਲਾਂ ਦੀ ਫੁਰਸਤ ਤੋਂ ਬਾਹਰ ਹੈ ਨਹੀਂਗੇ, ਫਿਰ ਤੁਸੀਂ ਇਹਦੇ ਲਈ ਕਿਵੇਂ ਟਾਈਮ ਕੱਢਦੇ ਹੋ?
ਇਹ ਸਰਦਾ ਹੀ ਹੈ ਇੱਕ ਦੀ ਡੋਡੀ, ਜਿਵੇਂ ਹੁਣ ਪੰਜ ਸੱਤ ਜਣੇ ਅਸੀਂ ਹੈਗੇ ਹਾਂ, ਸਾਡੀ ਸਰਦਾ ਹੈਗੀ, ਅਸੀਂ ਚਾਹ ਪੀ ਕੇ ਨਾ ਪੀ ਕੇ, ਰੋਟੀ ਖਾਈਏ ਨਾ ਖਾਈਏ, ਘਰੇ ਕੋਈ ਕੰਮ ਕਰੀਏ ਨਾ ਕਰੀਏ, ਇਹ ਗਊਆਂ ਨੂੰ ਡੇਲੀ ਸੇਵਾ ਕਰਕੇ ਜਾਣੀ ਹੈ ਅਸੀਂ।
ਅੱਛਾ, ਤੁਹਾਡਾ ਰੋਜ਼ ਦਾ ਕੰਮ ਹੈ?
ਰੋਜ਼ ਦਾ ਕੰਮ ਆ।
ਸੇਵਾ ਦਾ।
ਸਾਨੂੰ ਜੇ ਹੁਣ ਮੰਨ ਲਓ ਨੀਰੇ ਦਾ ਤੋੜਾ ਗਾ ਅੱਜ ਕੱਲ੍ਹ ਥੋੜ੍ਹਾ ਜਿਹਾ, ਸਾਨੂੰ ਕੋਈ ਦਸ ਪੰਦਰਾਂ ਕਿਲੋਮੀਟਰ ਗਾਂਹ ਵੀ ਜਾਣਾ ਪਏ, ਵੀਹ ਕਿਲੋਮੀਟਰ, ਅਸੀਂ ਉੱਥੇ ਵੀ ਜਾਵਾਂਗੇ।
ਫਿਰ ਜਿਹੜੇ ਸਾਧਨ ਵਗੈਰਾ ਇਹ, ਇਹਦਾ ਖਰਚਾ ਵਗੈਰਾ ਤੁਹਾਡਾ ਕਿ- ਕਿਵੇਂ ਤੁਸੀਂ ਇਹਦਾ ਮੈਨੇਜ ਕਰਦੇ ਹੋ, ਕਿੱਥੋਂ ਆਉਂਦਾ ਇਹ ਖਰਚਾ?
ਇਹ ਮ- ਜਿਹੜਾ ਖਰਚਾ ਸਾਡਾ ਟਰੈਕਟਰ ਹੈ, ਟਰੈਕਟਰ ਦੀ ਸਾਨੂੰ ਸੇਵਾ ਦਿੱਤੀ ਵੀ ਸਾਂਝੇ ਪੈਸੇ ਚੋਂ, ਦੋ ਸਾਲ ਤਿੰਨ ਸਾਲ ਹੋ ਗਏ। ਤੇ ਜਿਹੜਾ ਰੂਟੀਨ 'ਚ ਜਿਹੜਾ ਖਰਚਾ ਹੁੰਦਾ ਉਹਦੇ ਵਿੱਚੋਂ ਜਿਵੇਂ ਕਣਕ ਹਾੜੀ ਵੇਲੇ ਅਸੀਂ ਵਾਸ਼ ਇਕੱਠੀ ਕਰ ਲੈਣੇ ਆ ਪਿੰਡ ਚੋਂ।
ਅੱਛਾ, ਪਿੰਡ ਚੋਂ ਵਾਸ਼ ਇਕੱਠੀ।
ਹਾਂ, ਤੇ ਜਿਹੜੇ ਕੋਈ ਮੰਨ ਲਓ ਮੁਲਾਜ਼ਮ ਵਗੈਰਾ ਲੱਗੇ ਕਿਸੇ ਕਿਸਮ ਦੇ ਵੀ, ਉਹਨਾਂ ਤੋਂ ਕੋਈ ਹਜ਼ਾਰ ਦਿੰਦਾ, ਕੋਈ ਗਿਆਰਾਂ ਸੌ ਦਿੰਦਾ, ਕੋਈ ਇੱਕੀ ਸੌ ਦਿੰਦਾ, ਸਰਦਾ ਮੁਤਾਬਕ।
ਤੇ ਰੋਜ਼ ਤੁਸੀਂ ਕਿੰਨੇ ਬੰਦੇ ਇੱਥੇ ਸੇਵਾ ਕਰਨ ਆਉਂਦੇ ਹੋ?
ਇੱਥੋਂ ਦਾ ਅੱਠ ਤੋਂ ਦਸ, ਦਸ ਦੋ ਵਿੱਚ, ਅੱਠ ਤੋਂ ਦਸ ਵਿੱਚ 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 ਬੰਦੇ ਹੁੰਦੇ ਸਾਰੇ।
ਅੱਛਾ, ਫਿਰ ਇਹ ਜਿਹੜਾ ਹੈਗਾ ਤੁਸੀਂ ਦੋ ਵਾਰੀ ਪੱਠੇ ਪਾ ਕੇ ਜਾਂਦੇ ਹੋ ਕਿ ਤ- ਤਿੰਨ ਵਾਰ?
ਸਵੇਰੇ ਇੱਕ ਵਾਰੀ ਲਿਆਉਣੇ ਆ ਤੇ ਕੁਤਰ ਕੇ, ਵੱਢ ਕੇ, ਕੁਤਰ ਕੇ, ਰਲਾ ਕੇ ਇੱਕ ਵਾਰੀ ਦੇ ਪਾ ਜਾਣੇ ਆ, ਇੱਕ ਵਾਰੀ ਦੇ ਸ਼ਾਮ ਨੂੰ ਪਾਉਂਦੇ ਆ। ਇੱਥੇ ਕਮੇਟੀ ਹੈਗੀ ਇਹਨਾਂ ਦੀ ਬਣੀ ਹੋਈ ਜੰਗੀ ਰਾਣਿਆਂ ਦੀ, ਆਹ ਸਾਡੀ ਭੈਣ ਰਮਣੀ ਹੈਗੀ ਇੱਥੇ, ਨਿੱਕਾ ਹੈਗਾ ਬਾਈ, ਹੋਰ ਸਾਡੇ ਇੱਥੇ ਸੇਵਾਦਾਰ ਹੈਗੇ, ਪ੍ਰਧਾਨ ਜੀ ਆਉਂਦੇ ਹੁੰਦੇ ਹੈਗੇ ਜੰਗੀ ਰਾਣੇ ਦੇ, ਜਿਹੜੇ ਗਊਸ਼ਾਲਾ ਦੇ ਪ੍ਰਧਾਨ ਆ। ਤੇ ਜੋ ਜਿਵੇਂ ਮੰਨ ਲਾ ਪਿੰਡ ਚੋਂ ਵੀ ਕਿਸੇ ਦਾ ਟਾਈਮ ਲੱਗਦਾ, ਜਿਵੇਂ ਜਿਹੜੀ ਸਾਡੀ ਸੇਵਾ ਬਣੀ ਵੀ, ਕਮੇਟੀ ਬਣੀ ਵੀ ਸਾਡੀ ਪਿਓਰੀ ਵਾਲਿਆਂ ਦੀ, ਉਹਦੇ 'ਚ ਵੀ ਆ ਜਾਂਦੇ। ਜਿਵੇਂ ਮੰਨ ਲਾ ਕਿਸੇ ਦਾ ਦੁਪਹਿਰੇ ਟਾਈਮ ਲੱਗਾ ਦੁਪਹਿਰੇ ਆ ਗਿਆ, ਸ਼ਾਮ ਨੂੰ ਆ ਗਿਆ ਸ਼ਾਮ ਨੂੰ।
ਅੱਛਾ, ਤੁਹਾਡਾ ਪੱਕਾ ਰੁਟੀਨ ਹੈ ਇੱਥੇ ਰੋਜ਼ ਆਉਣਾ ਹੀ ਆਉਣਾ?
ਪੱਕਾ ਟੀਮ।
ਮੀਂਹ ਆਵੇ ਹਨੇਰੀ ਆਵੇ, ਤੁਹਾਡਾ ਰੋਜ਼ ਦਾ ਕੰਮ ਹੈ ਇੱਥੇ।
ਹਾਂ।
ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਜੀ? ਤੁਸੀਂ ਵੀ ਰੋਜ਼ ਇੱਥੇ ਸੇਵਾ ਕਰਨ ਆਉਣੇ ਹੋ।
ਸਾਨੂੰ ਤਾਂ ਮਰਜ਼ਾਦਾ ਹੀ ਬਣੀ ਵੀ ਹੈ ਵੀ ਘਰੇ ਰਹੀਦਾ ਨਹੀਂ, ਜਿਹਦੇ ਘਰੇ ਰਹੇ ਨੇ ਸਾਨੂੰ ਐ ਲੱਗਦਾ ਹੈ ਵੀ ਅਸੀਂ ਵਿਹਲੇ ਜਿਹੇ ਹਾਂ, ਨਾ ਸਰੀਰ ਦਾ ਕੰਮ ਕਰਦਾ।
ਕਿ- ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੇਵਾ ਤੇ ਇੱਥੇ ਆਉਂਦਿਆਂ ਨੂੰ?
ਸਾਨੂੰ ਡੇਢ ਸਾਲ ਦੇ ਨੇੜੇ ਹੋ ਗਿਆ।
ਡੇਢ ਸਾਲ ਦੇ ਨੇੜੇ। ਠੀਕ ਹੈ, ਤੇ ਹੋਰ ਤੁਸੀਂ ਜਿਹੜੇ ਲੋਕ ਇਹ ਚੀਜ਼ ਨੂੰ ਦੇਖ ਰਹੇ ਆ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਵੀ ਸਾਰੇ ਸੇਵਾ ਕਰਨ, ਵੀ ਮੋਬਾਈਲਾਂ ਨੂੰ ਛੱਡਣ, ਆਪਦੇ ਕੰਮ ਧੰਦੇ ਕਰਨ, ਆਪਦੇ ਸਰੀਰ ਚੰਗੇ ਰਹਿਣਗੇ, ਫਿੱਟ ਰਹਿਣਗੇ ਜੋ ਕੰਮ ਕਰਦਾ ਰਹੂਗਾ ਤਾਂ।
ਦੋਸਤੋ, ਤੁਸੀਂ ਜਿਵੇਂ ਦੇਖਿਆ ਹੀ ਹੈ ਵੀਡੀਓ ਦੇ ਵਿੱਚ ਕਿ ਪਿਓਰੀ ਪਿੰਡ ਤੋਂ ਵੀ ਕਾਫੀ ਸੇਵਾਦਾਰ ਇੱਥੇ ਆਉਂਦੇ ਆ ਸੇਵਾ ਕਰਨ ਰੋਜ਼, ਤੇ ਗਊਸ਼ਾਲਾ ਦੇ ਵਿੱਚ ਰੋਜ਼ ਰੋਜ਼ਮੱਰਾ ਦੇ ਵਿੱਚ ਇਹੀ ਜਿਹੜਾ ਹੈਗਾ ਦਾਣਾ ਪਾਣੀ ਵਗੈਰਾ ਇੱਥੇ ਇਕੱਠਾ ਕਰਦੇ ਆ। ਇੱਥੇ ਤੁਸੀਂ ਵੀਡੀਓ ਵਿੱਚ ਦੇਖਿਆ ਹੋਣਾ ਕਿ ਰੋਟੀਆਂ, ਸੁੱਕੀਆਂ ਰੋਟੀਆਂ ਵੀ ਜਿਵੇਂ ਘਰਾਂ ਦੇ ਵਿੱਚ ਬਚ ਜਾਂਦੀਆਂ ਤੇ ਉਹ ਵੀ ਇੱਥੇ ਆਉਂਦੇ ਆ ਲੋਕ। ਇਹਨਾਂ ਦਾ ਜਿਹੜਾ ਹੈਗਾ ਸੇਵਾਦਾਰ ਉਹ ਵੀ ਜਾਂਦਾ ਪਿੰਡ ਪਿੰਡ ਇਕੱਠੀ ਕਰਨ। ਜੇ ਤੁਹਾਡੇ ਘਰਾਂ ਦੇ ਵਿੱਚ ਵੀ ਇਹ ਚੀਜ਼ਾਂ ਪਈਆਂ ਜਾਂ ਰੋਟੀਆਂ ਵਗੈਰਾ ਤੁਸੀਂ ਫਾਲਤੂ ਸਿੱਟਦੇ ਹੋ ਤਾਂ ਤੁਸੀਂ ਆਪਦੀ ਗਊਸ਼ਾਲਾ ਨੂੰ ਸੇਵਾ ਦੇ ਸਕਦੇ ਹੋ। ਜੇ ਤੁਹਾਡਾ ਟਾਈਮ ਵੀ ਨਹੀਂ ਲੱਗਦਾ ਤਾਂ ਜਿਵੇਂ ਕੋਈ ਪਿਓਰੀ ਹੋ ਗਿਆ, ਜੰਗੀਰਾਣੇ ਹੋ ਗਿਆ, ਇਹ ਗਊਸ਼ਾਲਾ ਦਾ ਆਪਾਂ ਨੰਬਰ ਵੀ ਵਿੱਚ ਲਾ ਦਾਂਗੇ, ਇਹਨਾਂ ਨੂੰ ਫੋਨ ਵਗੈਰਾ ਕਰਤਾ, ਇਹ ਜਿਹੜੇ ਸੇਵਾਦਾਰ ਆ ਉਹ ਖੁਦ ਵੀ ਉੱਥੋਂ ਜਾ ਕੇ ਲਿਆ ਸਕਦੇ ਆ। ਦੇਖੋ, ਬਹੁਤ ਵੱਡੀ ਸੇਵਾ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਜਿਹੜਾ ਇੱਥੇ ਆਉਣਾ ਤੇ ਮੁਸ਼ਕਲ ਹੀ। ਭੈਣੇ, ਹੁਣ ਜਿਵੇਂ ਆ ਤੁਸੀਂ ਸਾਰਾ ਨੀਰਾ ਪਾਇਆ ਤੇ ਹੁਣ ਇਹਦੇ ਵਿੱਚ ਪਸ਼ੂ ਜਿਹੜੇ ਹੈਗੇ ਸਾਰੇ ਕਦੋਂ ਅੰਦਰ ਕਰੋਗੇ ਇਹਨਾਂ ਨੂੰ?
ਇਹ ਵੀਰੇ ਸਾਢੇ ਚਾਰ ਵਜੇ।
ਅੱਛਾ, ਸਾਢੇ ਚਾਰ ਵਜੇ।
ਹਾਂਜੀ।
ਅੱਛਾ, ਦਿਨ ਵਿੱਚ ਦੀ ਫਿਰ ਇੱਕ ਵਾਰੀ ਨੀਰਾ ਪਾਉਣੇ ਤੁਸੀਂ?
ਨਹੀਂ ਵੀਰੇ, ਤਿੰਨ ਵਾਰ।
ਅੱਛਾ, ਤਿੰਨ ਵਾਰ।
ਹਾਂਜੀ।
ਠੀਕ ਹੈ।
ਇੱਕ ਵਾਰੀ ਤਾਂ ਸਵੇਰ ਪਾ ਕੇ ਦੋ ਵਾਰੀ ਇਹਨਾਂ ਨੂੰ ਬਾਹਰ ਕੱਢਤਾ।
ਠੀਕ ਹੈ ਜੀ।
ਉਦੋਂ ਬਾਅਦ ਹੁਣ ਸਾਢੇ ਚਾਰ ਵਜੇ ਅੰਦਰ ਕਰਕੇ ਫਿਰ ਇਹਨਾਂ ਨੂੰ ਪਾਣੀ ਪਿਆ ਕੇ ਫਿਰ ਪੱਠੇ ਪਾਏ ਜਾਣਗੇ।
ਠੀਕ ਹੈ, ਠੀਕ ਹੈ।
ਫਿਰ ਇਹਨਾਂ ਨੂੰ ਸਵੇਰ ਸੱਤ ਵਜੇ ਬਾਹਰ ਕੱਢਾਂਗੇ ਪਾ ਕੇ ਪੱਠੇ।
ਅੱਛਾ, ਸੱਤ ਵਜੇ ਬਾਹਰ। ਤੇ ਜਿਵੇਂ ਛੋਟੇ ਬ- ਹੈਗੇ ਆ ਬੱਚੇ ਵਗੈਰਾ ਹੈਗੇ ਆ ਤੇ ਉਹ ਫਿਰ ਇੱਕ ਸਾਈਡ ਹੀ ਪਾਉਣੇ ਕਿ ਉਹਨਾਂ ਵਾਸਤੇ ਅਲੱਗ ਹੈ ਕੋਈ?
ਨਹੀਂ, ਉਹਨਾਂ ਦੀ ਫੀਡ ਵੀ ਅਲੱਗ ਆ ਵੀਰੇ, ਤੇ ਵੈਸੇ ਵੀ ਉਹਨਾਂ ਦਾ ਥੋੜਾ ਜਿਹਾ ਹਰੇ ਪਾਣੀ ਦਾ ਧਿਆਨ ਰੱਖਣਾ ਪੈਂਦਾ ਅਲੱਗ ਤੋਂ।
ਠੀਕ ਹੈ।
ਹਾਂਜੀ।
ਠੀਕ।